ਸਰ, ਮੈਂ ਨਾ ਫਰੀਦਕੋਟ ਦੇ ਤੋਂ ਜਿਹੜੀਆਂ ਸੜਕਾਂ ਫਰੀਦਕੋਟ ਨੂੰ ਲੱਗਦੀਆਂ, ਖਾਸ ਕਰਕੇ ਕੋਟਕਪੂਰਾ ਫਰੀਦਕੋਟ, ਇਹਨਾਂ ਨੂੰ ਇਹ ਪੁੱਛਿਆ ਸੀ ਕਿ ਪੁਲਾਂ ਨੂੰ ਚੌੜੇ ਕਰਨ ਬਾਰੇ, ਪਰ ਇਹਨਾਂ ਨੇ ਕਹਿਤਾ ਵੀ ਪੁਲ ਆ ਜਿਹੜੇ ਓਨੇ ਹੀ ਆ। ਪਿਛਲੇ ਦਿਨੀਂ ਆਪ ਸਭ ਨੇ ਦੇਖਿਆ, ਇੱਕ ਬੱਸ ਡਿੱਗੀ ਸੀ ਕੋਟਕਪੂਰਾ ਰੋਡ ਦੇ ਉੱਤੇ ਸੇਮਨਾਲ ਦੇ ਪੁਲ ਦੇ, ਭੀੜਾ ਪੁਲ ਹੋਣ ਕਾਰਨ। ਉਸੇ ਰੋਡ ਤੇ ਜੇ ਅਸੀਂ ਥੋੜਾ ਅੱਗੇ ਜਾਈਏ ਤਾਂ ਸੰਧਵਾਂ ਦੇ ਕੋਲ, ਜਿੱਥੇ ਸਾਬਕਾ ਸਾਡੇ ਕੈਬਨਿਟ ਮੰਤਰੀ ਰਹੇ, ਉਹਨਾਂ ਦੇ ਕੋਲੇ ਪੁਲੀ, ਉਹ ਵੀ ਭੀੜੀ ਆ। ਮੈਂ ਪੁਲਾਂ ਦਾ ਇਹ ਪਾਇਆ ਸੀ ਸਾਦਿਕ ਰੋਡ ਦੇ ਉੱਤੇ, ਜਿੱਥੇ ਸਾਡੀ ਫਰੀਦਕੋਟ ਦੀ ਛਾਉਣੀ ਆ, ਆਰਮੀ ਦੇ ਬਹੁਤ ਵੱਡੇ ਟੈਂਕ ਲੰਘਦੇ ਆ, ਉੱਥੇ ਵੀ ਪੁਲ ਆ ਜਿਹੜੇ 50-60 ਸਾਲ ਪੁਰਾਣੇ ਬਣੇ ਹੋਏ ਆ। ਫਰੀਦਕੋਟ ਤੋਂ ਜਦੋਂ ਅਸੀਂ ਫਿਰੋਜ਼ਪੁਰ ਜਾਂਦੇ ਆ ਤਾਂ ਉੱਥੋਂ ਤੱਕ ਸ਼ਹਿਰ ਦੀ ਆਬਾਦੀ ਆ ਗਈ ਹੈ। ਸੇਮਨਾਲ ਦਾ ਪੁਲ ਆ ਜਿਹੜਾ ਫਿਰੋਜ਼ਪੁਰ ਰੋਡ ਤੇ ਜਾਂ ਉਹਦੇ ਅੱਗੇ ਨਹਿਰ ਦੇ ਪੁਲ ਹੈ, ਉੱਥੇ ਇਹਨਾਂ ਨੇ ਦੱਸਿਆ ਵੀ ਉਸ ਰੋਡ ਦੇ ਉੱਤੇ ਪੰਜ ਪੁਲ ਹੈ, ਪਰ ਜਿਹੜੇ ਸ਼ਹਿਰ ਦੇ ਨੇੜੇ ਨੇੜੇ ਦੋ ਤਿੰਨ ਪੁਲ ਆ, ਉਹਨਾਂ ਨੂੰ ਚੌੜੇ ਕਰਨ ਦੀ ਲੋੜ ਹੈ, ਕਿਉਂਕਿ ਸੜਕ ਉਦੋਂ ਚੌੜੀ ਹੈ, ਕਈ ਵਾਰੀ ਪਿੱਛੋਂ ਗੱਡੀਆਂ ਸਪੀਡ ਦੇ ਨਾਲ ਆਉਂਦੀਆਂ। ਸੋ ਮੇਰੀ ਮੰਤਰੀ ਸਾਹਿਬ ਨੂੰ ਬੇਨਤੀ ਹੈ ਵੀ ਇਹ ਆਪਦੇ ਅਧਿਕਾਰੀਆਂ ਨੂੰ ਥੋੜਾ ਜਿਹਾ ਕਹੋ ਵੀ ਗਲਤ ਇਨਫੋਰਮੇਸ਼ਨ ਨਾ ਦੇਣ।
ਬੈਠੋ ਜੀ। ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂਬਰ ਸਾਹਿਬ ਜਿਹੜੇ ਪੁਲਾਂ ਦੀ ਗੱਲ ਕਰ ਰਹੇ ਨੇ, ਉਹਨਾਂ ਦੀ ਕੁੱਲ ਗਿਣਤੀ 12 ਹੈ ਜੀ। ਔਰ ਇਹ ਇਹਨਾਂ ਦੀ ਗੱਲ ਠੀਕ ਆ ਕਿ ਕਾਫੀ ਪੁਰਾਣੇ ਬਣੇ ਹੋਏ ਨੇ ਇਹ ਪੁਲ, ਪਰ ਜੋ ਇਹਨਾਂ ਪੁਲ ਦੇ ਸਟਰਕਚਰ ਨੇ, ਉਹ ਆਵਾਜਾਈ ਵਾਸਤੇ ਤਾਂ ਸੁਰੱਖਿਅਤ ਨੇ, ਪਰ ਘੱਟ ਚੌੜੇ ਨੇ। ਅਸੀਂ ਇਹਦੇ ਵਾਸਤੇ ਜਿਹੜੀ PCU ਹੁੰਦੀ ਜੀ, ਇੱਕ ਪੈਸੇਂਜਰ ਕਾਰ ਯੂਨਿਟ ਦੀ ਇੱਕ ਫਿਜ਼ੀਬਿਲਟੀ ਹੁੰਦੀ ਆ, ਉਹ ਅਸੀਂ ਆਪਣੇ ਅਧਿਕਾਰੀ ਡਿਪਿਊਟ ਕੀਤੇ ਹੋਏ ਨੇ, ਇਹਦੀ ਫਿਜ਼ੀਬਿਲਟੀ ਚੈੱਕ ਕਰਵਾ ਰਹੇ ਆ। ਜੋ ਵੀ ਉਹਦੇ ਚ ਰਿਪੋਰਟ ਆਏਗੀ, ਉਹਦੇ ਅਨੁਸਾਰ ਪੁਲ ਜਿਹੜੇ ਆ ਉਹ ਚੌੜੇ ਕਰ ਦਿੱਤੇ ਜਾਣਗੇ ਜੀ।